ਗੱਲਾਂ ਮੰਨਦੇ ਨੇ ਲੋਕੀ ਪਿਓ ਦੀਆਂ, ਜੋਤਾਂ ਲਾਉਂਦੇ ਨੇ ਦੇਸੀ ਘਿਓ ਦੀਆਂ। ਲੋਕੀ ਫੋਟੋਆਂ 'ਚ ਰੱਬ ਵੇਖਦੇ ਆ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕਦੇ ਆ। ਐਦਾਂ ਨਹੀਂ ਰੱਬ ਮਿਲਣਾ, ਅਕਲ ਕਰਨੀ ਪੈਣੀ ਆ। ਮੱਥੇ ਟੇਕਣ ਨਾਲ ਕੁਝ ਨਹੀਂ ਹੋਣਾ, ਗੁਰਬਾਣੀ ਪੜ੍ਹਨੀ ਪੈਣੀ ਆ ਜੀ, ਗੁਰਬਾਣੀ ਪੜ੍ਹਨੀ ਪੈਣੀ ਆ। ਮਿਲਦਾ ਬੜਾ ਗਿਆਨ, ਗੁਰਬਾਣੀ ਪੜ੍ਹ ਕੇ ਵੇਖ ਲਓ। ਐਦਾਂ ਨਹੀਂ ਕੁਝ ਹੋਣਾ, ਜਿੰਨੇ ਮਰਜ਼ੀ ਮੱਥੇ ਟੇਕ ਲਓ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇੰਨਾ ਪੰਜਾਂ ਦੁਸ਼ਟਾਂ ਨਾਲ ਲੜਾਈ ਸਾਨੂੰ ਲੜ- ਲੜਨੀ ਪੈਣੀ ਆ। ਜੇ ਚੜ੍ਹਦੀ ਕਲਾ ਵਿੱਚ ਰਹਿਣਾ ਤਾਂ ਗੁਰਬਾਣੀ ਪੜ੍ਹਨੀ ਪੈਣੀ ਆ ਜੀ, ਗੁਰਬਾਣੀ ਪੜ੍ਹਨੀ ਪੈਣੀ ਆ। ਜੇ ਸੁਣਿਆ ਹੀ ਨਹੀਂ ਤਾਂ ਕੀ ਫਾਇਦਾ ਪਾਠ ਕਰਾਉਣ ਦਾ, ਅਰਦਾਸ ਵਿੱਚ ਲਾਸਟ ਤੇ ਆਪਣਾ ਨਾਮ ਬੁਲਾਉਣ ਦਾ? ਅੰਧ ਵਿਸ਼ਵਾਸ, ਅਗਿਆਨਤਾ, ਅਨਪੜ੍ਹਤਾ ਨੇ ਖਾ ਲਿਆ, ਕੀ ਬਣੂ ਸਾਡੇ ਧੂਰੇ ਵਾਲਿਆ? ਸੁਸਤੀ ਛੱਡ ਕੇ ਚੁਸਤੀ ਸਿੱਖਾਂ ਫੜਨੀ ਪੈਣੀ ਆ। ਜੇ ਚੜ੍ਹਦੀ ਕਲਾ ਵਿੱਚ ਰਹਿਣਾ ਤਾਂ ਗੁਰਬਾਣੀ ਪੜ੍ਹਨੀ ਪੈਣੀ ਆ ਜੀ, ਗੁਰਬਾਣੀ ਪੜ੍ਹਨੀ ਪੈਣੀ ਆ। ਜੇ ਸੁਣਿਆ ਹੀ ਨਹੀਂ ਤਾਂ ਕੀ ਫਾਇਦਾ ਪਾਠ ਕਰਾਉਣ ਦਾ, ਅਰਦਾਸ ਵਿੱਚ ਲਾਸਟ ਤੇ ਆਪਣਾ ਨਾਮ ਬੁਲਾਉਣ ਦਾ? ਅੰਧ ਵਿਸ਼ਵਾਸ, ਅਗਿਆਨਤਾ, ਅਨਪੜ੍ਹਤਾ ਨੇ ਖਾ ਲਿਆ, ਕੀ ਬਣੂ ਇਹ ਸਾਡੇ ਧੂਰੇ ਵਾਲਿਆ? ਸੁਸਤੀ ਛੱਡ ਕੇ ਚੁਸਤੀ ਸਿੱਖਾਂ ਫੜਨੀ ਪੈਣੀ ਆ। ਜੇ ਚੜ੍ਹਦੀ ਕਲਾ ਵਿੱਚ ਰਹਿਣਾ ਤਾਂ ਗੁਰਬਾਣੀ ਪੜ੍ਹਨੀ ਪੈਣੀ ਆ ਜੀ, ਗੁਰਬਾਣੀ ਪੜ੍ਹਨੀ ਪੈਣੀ ਆ। ਬੋਲੇ ਸੋ ਨਿਹਾਲ।